ਇੱਕ ਲੋਕਾਂ ਦੇ ਮਨ 'ਚ ਸ਼ੰਕਾ ਵਾ ਵੀ ਜਿਸ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਆ ਉਹ ਆਪ ਨੂੰ ਸੈਕੂਲਰ ਅਖਵਾਉਂਦੀ ਆ, ਪਰ ਉਹਦੇ ਪਿੱਛੇ ਵੀ ਇੱਕ ਸ਼ਕਤੀ ਕੰਮ ਕਰਦੀ ਹੈ, ਉਹ ਤਾਂ ਆਰੀਆ ਸਮਾਜ ਹੈ। ਉਹ ਉਹਨਾਂ ਦਾ ਨਿਸ਼ਾਨਾ ਜਿਹੜਾ ਉਹ ਕਹਿੰਦੇ ਸਾਰੇ ਆਰੀਆ ਬਣਾਤੇ ਚਲੋ, ਆਰੀਆ ਬਣਾਤੇ ਚਲੋ, ਉਹ ਉਹਦੇ ਪਿੱਛੇ ਕੰਮ ਕਰਦੀ ਆ। ਭਾਜਪਾ ਪਿੱਛੇ ਇੱਕ ਸ਼ਕਤੀ ਆ, ਦੋ ਤਿੰਨ ਕੁ ਸਨਾਤਨ ਮਤ ਵੀ ਉਹਦੇ ਨਾਲ ਰਲ ਗਿਆ, ਖਾਸ ਕਰਕੇ ਵਿਸ਼ਵ ਹਿੰਦੂ ਪ੍ਰੀਸ਼ਦ ਹੈ, ਆਰ ਐਸ ਐਸ ਹੈ। ਤੇ ਇਹ ਲੋਕ ਜਾਣਨਾ ਚਾਹੁੰਦੇ ਆ ਕਿ ਕੇਜਰੀਵਾਲ ਪਿੱਛੇ ਵੀ ਕੋਈ ਇਸ ਤਰ੍ਹਾਂ ਦੀ ਸੰਸਥਾ ਹੈ ਜਿਹੜੀ ਫਿਰਕਾ ਸੋਚ ਰੱਖਦੀ ਹੋਵੇ, ਜਿਹੜੀ ਕਿਸੇ ਇੱਕ ਹੀ ਕੌਮ ਨੂੰ ਜਾਂ ਇੱਕ ਹੀ ਮਜ਼ਹਬ ਨੂੰ ਰਾਜ ਭਾਗ ਦੇ ਰੂਪ ਵਿੱਚ ਵੀ ਦੇਖਣਾ ਚਾਹਵੇ। ਤੇ ਜਿੱਦਾਂ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦਾ ਅੱਜ ਮੋਦੀ ਤੇ ਉਹਦਾ ਸਾਰਾ ਪਰਿਵਾਰ, ਭਾਜਪਾ ਪਾਰਟੀ, ਇਸ ਤਰ੍ਹਾਂ ਦੀ ਸੋਚ ਵਾਲੀ ਕੋਈ ਪਾਰਟੀ ਤੁਹਾਡੇ ਨਾਲ ਪਿੱਛੇ ਕੰਮ ਕੰਮ ਤਾਂ ਨਹੀਂ ਕਰ ਰਹੀ?
ਦੇਖੋ, ਮੇਰੇ ਕਹਿਣ ਤੇ ਨਾ ਜਾਓ, ਕੇਜਰੀਵਾਲ ਨੇ ਜੋ ਜੋ ਕੰਮ ਕੀਤੇ ਉਹਨੂੰ ਦੇਖ ਕੇ ਪਤਾ ਲੱਗ ਜਾਣਾ ਚਾਹੀਦਾ ਕਿ ਕੇਜਰੀਵਾਲ ਕਿਹੋ ਜਿਹਾ ਬੰਦਾ, ਕੀ ਕਰ ਰਿਹਾ।
ਨਹੀਂ, ਉਹਦਾ ਤੇ ਜਿਹੜੀ ਵਰਤਾਰਾ ਵਾ, ਵਰਤਾਰਾ ਵਰਤਾਰਾ ਸਮਾਨਤਾ ਵਾਲਾ ਵਾ,
ਕੇਜਰੀਵਾਲ ਕੇਜਰੀ ਔਰ ਇਹਨਾਂ ਦੇ ਪਿੱਛੇ ਕੋਈ ਨਹੀਂ, ਜੋ ਸਾਹਮਣੇ ਆ ਉਹ ਸਾਰੇ ਸਾਹਮਣੇ ਆ।
ਕਿਉਂਕਿ ਇਹ ਸਿਆਸੀ ਲੋਕ ਨੇ ਨਾ।
ਇਹ ਸੱਚੇ ਸੁੱਚੇ ਸੱਚੇ ਸੁੱਚੇ ਬੰਦੇ ਆ, ਸਿਆਸੀ ਹੈ ਹੀ ਨਹੀਂ ਉਹ। ਅਗਰ ਉਹ ਸਿਆਸੀ ਹੁੰਦਾ ਤਾਂ ਇਹੋ ਜਿਹੇ ਕੰਮ ਨਾ ਕਰਦਾ। ਇਹ ਸ਼ਰੇਆਮ ਇਹ ਜੋ ਕਹਿੰਦੇ ਜੋ ਕਹਿੰਦੇ ਆ ਉਹ ਕਰਦੇ ਆ, ਉਹ ਵਾਲੇ ਬੰਦੇ ਆ। ਨਾ ਇਹਨਾਂ ਦੇ ਕੋਈ ਪਿੱਛੇ ਆ, ਨਾ ਕੋਈ ਬੈਕਗ੍ਰਾਉਂਡ 'ਚ ਆ, ਸਭ ਕੁਛ ਤੁਹਾਡੇ ਸਾਹਮਣੇ ਆ, ਪੂਰੀ ਟਰਾਂਸਪੇਰੈਂਸੀ ਆ।
ਸਾਹਮਣੇ। ਠੀਕ।
ਪਹਿਲੀ ਗੱਲ। ਦੂਜੀ ਗੱਲ, ਕੇਜਰੀਵਾਲ ਦੇ ਜੋ ਇੱਕ ਇੱਕ ਐਕਸ਼ਨ ਤੁਸੀਂ ਸ਼ੁਰੂ ਤੋਂ ਦੇਖ ਲਓ, ਉਹ ਇਨਸਾਨੀਅਤ ਨੂੰ ਸਭ ਤੋਂ ਉੱਪਰ ਉਹਨੇ ਮੰਨਿਆ।
ਗੁਰੂ ਨਾਨਕ ਦਾ ਆਦਰਸ਼ ਇਹੀ ਆ ਜਿਹੜਾ ਉਹਨਾਂ ਨਾਰਾ ਲਾਇਆ ਸੀ ਜਦੋਂ
ਮੈਂ ਤਾਂ ਜੇਕਰ ਕਹਾਂ ਕਿ ਅਸਲ 'ਚ ਗੁਰੂ ਨਾਨਕ ਦੇ ਅਸੂਲਾਂ ਦੇ ਉੱਪਰ ਚੱਲਣ ਵਾਲਾ ਕੇਜਰੀਵਾਲ। ਅੱਜ ਤੁਸੀਂ ਦੇਖ ਲਓ, ਮਾਫ ਕਰਨਾ, ਕਹਿਣਾ ਨਹੀਂ ਚਾਹੀਦਾ, ਇਹ ਜੋ ਮਤਲਬ ਕਿ ਅੱਜ ਹਾਲ ਕੀਤਾ ਹੈ ਸਾਡੇ ਹੀ ਲੀਡਰਾਂ ਨੇ, ਆਪਣੀ ਕੌਮ ਦੇ ਸੋ ਕਾਲਡ ਲੀਡਰ, ਮੈਂ ਤਾਂ ਲੀਡਰ ਤਾਂ ਨਹੀਂ ਹਨ, ਪਰ ਅੱਜ ਕਾਬਜ਼ ਜੋ ਹੋਏ ਬੈਠੇ ਆ, ਉਹਨਾਂ 'ਚ ਤੁਸੀਂ ਇੱਕ ਦਾ ਵੀ ਮੁਕਾਬਲਾ ਕਰਕੇ ਦੇਖ ਲਓ ਕੇਜਰੀਵਾਲ ਦੇ ਨਾਲ, ਕਿ ਕੇਜਰੀਵਾਲ ਨੇ ਇਨਸਾਨੀਅਤ ਦੇ ਨਾਮ ਦੇ ਉੱਤੇ ਜੋ ਸਟੈਪ ਲਏ।
ਇਨਸਾਨ ਕਾ ਇਨਸਾਨ ਸੇ ਹੋਈ ਭਾਈਚਾਰਾ ਇਹ ਪੈਗਾਮ ਹਮਾਰਾ, ਜਿਸ ਦਿਹਾੜੇ ਉਹਨੇ ਇਹ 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 ਨਾਰਾ ਲਾਇਆ ਸੀ ਨਾ, ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਕਿਹਾ ਸੀ ਵੀ ਸੋ ਇਸ ਬਾਰੇ ਸੋਚਣ ਦੀ ਲੋੜ ਵਾ।
ਅੱਛਾ, ਉਹਨੇ ਸਿਰਫ ਸਿਰਫ ਉਹਨੇ ਸਿਰਫ ਉਹਨੇ ਕਿਹਾ ਨਹੀਂ, ਉਹਨੇ ਕਰਕੇ ਦਿਖਾਇਆ। ਭਾਈ ਗੁਰਬਖਸ਼ ਸਿੰਘ ਨੇ ਜਦੋਂ ਭੁੱਖ ਹੜਤਾਲ ਰੱਖੀ ਹੈ, ਉਸ ਟਾਈਮ ਦੇ ਉੱਪਰ ਸਭ ਤੋਂ ਪਹਿਲਾਂ ਕੇਜਰੀਵਾਲ ਨੇ ਆਪਣੀ ਟੀਮ ਭੇਜੀ।
ਹੂੰ ਠੀਕ।
ਦੂਜੀ ਕੋਈ ਪੋਲੀਟੀਕਲ ਪਾਰਟੀ ਨਹੀਂ ਸੀ ਨੇੜੇ ਆਈ।
ਹਾਂ, ਮੈਂ ਆਪ ਉਸ ਨਾਲ ਸੰਪਰਕ ਸੰਪਰਕ
ਉਹਨੇ ਬਿਲਕੁਲ ਨਹੀਂ ਸੋਚਿਆ ਕਿ ਦਿੱਲੀ ਦੇ ਇਲੈਕਸ਼ਨ ਨੇ ਮੇਰਾ ਕੀ ਫਰਕ ਪਊਗਾ, ਕੀ ਨਹੀਂ ਹੋਊਗਾ, ਨਾ, ਬਿਲਕੁਲ ਨਹੀਂ।
ਇਨਸਾਨੀਅਤ ਵਾ।
ਜਦੋਂ ਇਹ ਪ੍ਰੋਫੈਸਰ ਭੁੱਲਰ ਦੀ ਗੱਲ ਆਈ, ਸਭ ਤੋਂ ਪਹਿਲਾਂ ਉਸਨੇ ਠੋਕ ਕੇ ਕਿਹਾ ਕਿ ਫਾਂਸੀ ਨਹੀਂ ਹੋਣੀ ਚਾਹੀਦੀ। ਤੀਜੀ ਗੱਲ, ਇਹ ਜੋ ਚੁਰਾਸੀ ਦੇ ਨਵੰਬਰ ਦੇ ਜੋ ਜੋ ਕੇਸ ਨੇ, ਕਤਲੇਆਮ ਦੇ ਕੇਸ ਨੇ, ਉਹਦੇ ਵਾਸਤੇ ਨੇ ਐਸਆਈਟੀ ਬਣਾਈ ਔਰ ਟੌਪ ਪ੍ਰਾਇੋਰਟੀ ਦੇ ਕੇ ਬਣਾਈ। ਅਗਲੀ ਮੈਨੂੰ ਇਹ ਦੱਸੋ ਕਿ ਅੱਜ ਤੱਕ ਇੱਥੇ ਕਿਹੜੀ ਐਸੀ ਪਾਰਟੀ ਹੈ
ਹੂੰ
ਜਿਹਨੇ ਉੱਨੀ ਸੌ ਚੁਰਾਸੀ ਦਾ ਕਤਲੇਆਮ, ਜੋ ਕਿ ਸਿੱਖਾਂ ਦੇ ਵਾਸਤੇ ਸਭ ਤੋਂ ਵੱਡਾ ਮਾਮਲਾ ਮਸਲਾ ਬਣਿਆ ਹੋਇਆ, ਉਹਦੇ ਤੇ ਕੰਮ ਕਰਨ ਵਾਲਿਆਂ ਨੂੰ ਦੋ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਹੋਣ?
ਹੂੰ
ਪਹਿਲੀ ਲਿਸਟ ਵਿੱਚ ਵੀਹ ਬੰਦੇ, ਸਿਰਫ ਵੀਹ ਬੰਦਿਆਂ ਦੀ ਲਿਸਟ ਇਸ਼ੂ ਕੀਤੀ, ਉਹ ਲਿਸਟ ਦੇ ਵਿੱਚ ਦੋ ਬੰਦੇ ਉਹ ਸਨ, ਇੱਕ ਮੈਂ ਤੇ ਦੂਜਾ ਜਰਨੈਲ ਸਿੰਘ।
ਐ ਵਰਦੇ ਰਹੇ ਸਾਰੇ। ਹਾਂ, ਹੂੰ ਠੀਕ।
ਮਤਲਬ ਕਿ ਉੱਥੋਂ ਸ਼ੋ ਹੁੰਦਾ ਕਿ ਇਹ ਬੰਦਾ ਜੋ ਬਿਨਾਂ ਕਿਸ ਚੀਜ਼ ਦੀ ਪਰਵਾਹ ਕੀਤੇ, ਕਿਉਂਕਿ ਇਹਨੇ ਸਿਰਫ ਦੇਖਿਆ ਕਿ ਮੈਂ ਕਿ ਕਿ ਮੈਂ ਜੋ ਕੰਮ ਕੀਤਾ ਸਿੰਸੀਅਰਟੀ ਨਾਲ ਕੀਤਾ, ਜਰਨੈਲ ਨੇ ਜੋ ਕੀਤਾ ਸਿੰਸੀਅਰਟੀ ਨਾਲ ਕੀਤਾ, ਸਹੀ ਕੀਤਾ, ਦਲੇਰੀ ਨਾਲ ਕੀਤਾ ਔਰ ਸੈਕਰੀਫਾਈਸ ਕੀਤਾ।
ਵਧੀਆ ਇਨਸਾਨ ਹੈ, ਦਲੇਰੀ ਨਾਲ ਕੀਤਾ, ਨਿਰਭੈਤਾ ਨਾਲ। ਹਾਂ।
ਇਹਨੇ ਉਹ ਚੀਜ਼ ਦੇਖੀ ਆ, ਨਾ ਕਿ ਉਹਦਾ ਕੀ ਇਫੈਕਟ ਪਊਗਾ, ਕੀ ਨਹੀਂ ਪਊਗਾ, ਬਿਲਕੁਲ ਨਹੀਂ ਪਰਵਾਹ ਕੀਤੀ।
ਹੂੰ
ਤੋ ਇਸ ਕਰਕੇ ਇਸ ਤਰ੍ਹਾਂ ਦਾ ਬੰਦਾ ਜਿਹੜਾ, ਸਾਨੂੰ ਅੱਜ ਉਹਦੀ ਲੋੜ ਆ। ਇਹ ਜਿਹੜੇ ਧਰਮ ਦੇ ਨਾਂ ਤੇ ਵੰਡਣ ਵਾਲੇ, ਇਹ ਕਲਾਸ ਦੇ ਨਾਮ ਤੇ ਵੰਡਣ ਵਾਲੇ, ਕਾਸਟ ਦੇ ਨਾਮ ਤੇ ਵੰਡਣ ਵਾਲੇ, ਇਹ ਪੋਲਿਟਿਕਸ ਜਿਹੜੀ ਦੇਸ਼ ਦੀ ਹੈ ਨਾ, ਇੱਕ ਤਰ੍ਹਾਂ ਦੀ ਟੋਟਲ ਪੋਲਰਾਈਜੇਸ਼ਨ ਕਰ ਦਿਓ, ਵੰਡ ਪਾ ਦਿਓ, ਵੰਡੋ। ਕਦੇ ਤੁਸੀਂ ਭਾਸ਼ਾ ਦੇ ਨਾਮ ਤੇ ਵੰਡੋ, ਕਦੇ ਤੁਸੀਂ ਇਹਨਾਂ ਨੂੰ ਜਾਤੀ ਦੇ ਨਾਮ ਤੇ ਵੰਡੋ, ਕਦੇ ਤੁਸੀਂ ਇਹਨਾਂ ਨੂੰ ਅਮੀਰ ਗਰੀਬ ਦੇ ਨਾਂ ਤੇ ਵੰਡੋ, ਗਰੀਬੀ ਹਟਾਓ ਨਾਰੇ ਲਾ ਲਾ ਕੇ, ਕਦੇ ਤੁਸੀਂ ਇਹਨਾਂ ਨੂੰ ਕਿਸਾਨ ਟ੍ਰੇਡਰ ਦੇ ਨਾਮ ਤੇ, ਵਪਾਰੀਆਂ ਦੇ ਨਾਮ ਤੇ ਵੰਡੋ, ਕਦੇ ਇਹਨਾਂ ਨੂੰ ਹਿੰਦੂ ਸਿੱਖ ਦੇ ਨਾਮ ਤੇ ਵੰਡੋ, ਹਿੰਦੂ ਮੁਸਲਮਾਨ ਦੇ ਨਾਮ ਤੇ ਵੰਡੋ।